BTV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੀਕਐਂਡ ਤੋਂ ਬਾਅਦ ਤੁਹਾਡੇ ਨਾਲ ਰੂਬਰੂ ਹੋਣ ਲੱਗੇ ਆ। ਵੀਕਐਂਡ ਨੂੰ ਕੀ ਘਟਨਾ ਵਾਪਰੀਆਂ, ਚੰਗੀਆਂ ਵੀ ਵਾਪਰੀਆਂ, ਕੁਝ ਮੰਦਭਾਗੀਆਂ ਵੀ ਵਾਪਰੀਆਂ, ਸਾਰੀਆਂ ਘਟਨਾ ਦੀ ਗੱਲ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਗੱਲਬਾਤ ਸ਼ੁਰੂ ਕਰੀਏ ਉਸ ਤੋਂ ਪਹਿਲਾਂ ਮੇਰਾ ਸਾਥ ਦੇ ਰਹੇ ਨੇ ਪ੍ਰੋਫੈਸਰ ਅਸ਼ੋਕ ਅਚਿਤ ਜੀ। ਆਓ ਪ੍ਰੋਫੈਸਰ ਸਾਹਿਬ ਨੂੰ ਜੀ ਆਇਆਂ ਕਹਿੰਦੇ ਹਾਂ। ਪਹਿਲਾਂ ਪ੍ਰੋਫੈਸਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤੇ ਮੇਰੇ ਵੱਲੋਂ ਵੀ BTV BROADCASTING ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ।
ਆਪਣੀ ਚੰਗਿਆਈ ਕਦੇ ਸਾਬਤ ਨਾ ਕਰੋ, ਕਿਰਦਾਰ 'ਚ ਦਮ ਹੋਇਆ ਤਾਂ ਵਕਤ ਖੁਦ ਤੁਹਾਡੀ ਕੀਮਤ ਦੱਸੇਗਾ।
ਬਿਲਕੁਲ ਜੀ ਬਿਲਕੁਲ, ਕਿਉਂਕਿ ਜੇ ਦੱਸਣਾ ਹੀ ਪੈ ਜੇ ਤੇ ਫਿਰ ਉਹ ਕਿਰਦਾਰ ਨਹੀਂ ਹੈਗਾ ਜੀ। ਕਿਰਦਾਰ ਜਿੱਦਾਂ ਹੁਣ ਸੂਰਜ ਜਿਹੜੇ ਨਿਕਲਦਾ ਜੀ ਤੇ ਲੋੜ ਨਹੀਂ ਪੈਂਦੀ ਦੱਸਣ ਨੂੰ ਵੀ ਸੂਰਜ ਆ ਗਿਆ। ਸੋ ਇਸੇ ਹਿਸਾਬ ਨਾਲ ਤੇ ਕਿਸੇ ਵੀ ਇਨਸਾਨ ਨੂੰ, ਚਾਹੇ ਭਾਜੀ ਨੂੰ ਮੈਂ ਥੋੜਾ ਰਿਲੇਟਡ ਕਰ ਦੇਣਾ, ਜੋ ਅੱਜ ਇਲੈਕਸ਼ਨ ਦੀ ਚਲੋ VOTING ਚੱਲ ਰਹੀ ਆ ਤੇ ਇਸ ਤੋਂ ਬਾਅਦ ਚਲੋ ਥੋੜੇ ਚਿਰ ਟਾਈਮ ਬਾਅਦ ਸ਼ਾਮ ਤੱਕ ਰਿਜ਼ਲਟ ਵੀ ਆ ਜਾਣੇ ਆ। ਸੋ ਉਹੀ ਆ ਵੀ ਕਿੰਨੇ ਵਾਅਦੇ ਕੀਤੇ ਆ, ਦਾਅਵੇ ਕੀਤੇ ਆ, ਹਰੇਕ ਨੂੰ ਦੱਸਣਾ ਪਿਆ ਵੀ ਮੈਂ ਆਹ ਕੀਤਾ, ਮੈਂ ਉਹ ਕੀਤਾ ਜਾਂ ਮੈਂ ਆਹ ਕਰ ਦੇਣਾ।
ਚਲੋ ਨਵਿਆਂ ਨੇ ਤਾਂ ਵਾਅਦੇ ਕਰਨੇ ਹੀ ਹੋਏ, ਜੇ ਪੁਰਾਣਿਆਂ ਨੂੰ ਵੀ ਦੱਸਣਾ ਪੈ ਜਾਏ ਤਾਂ ਫਿਰ ਫਾਇਦਾ ਕੀ ਹੋਇਆ?
ਬਿਲਕੁਲ ਜੀ ਬਿਲਕੁਲ, ਉਹੀ ਹੈ ਨਾ ਵੀ ਜੇ ਦੱਸਣਾ ਹੀ ਪੈ ਗਿਆ ਵੀ ਮੈਂ ਆਹ ਕੀਤਾ, ਤੇ ਅਸਲ ਵਿੱਚ ਜੇ ਕੰਮ ਕੀਤਾ ਹੋਵੇ ਤਾਂ ਦੱਸਣ ਦੀ ਲੋੜ ਨਹੀਂ ਪਊਗੀ ਨਾ।
ਹਾਂਜੀ
ਸੋ ਕਹਿਣ ਦਾ ਉਹੀ ਇਨਸਾਨੀਅਤ ਵਿੱਚ ਵੀ ਆਉਂਦਾ ਵੀ ਅਗਰ ਇੱਕ ਨਾ ਮੈਂ ਬੜੀ ਵਧੀਆ ਰੀਲ ਦੇਖੀ ਸੀ, ਬਹੁਤ ਹੀ ਵਧੀਆ, ਉਹਦੇ ਵਿੱਚ ਪਤਾ ਕੀ ਕਿਹਾ ਕਿਸੇ ਬੰਦੇ ਨੇ, ਜਿਹਦੇ ਇੱਕ ਮਹਾਰਾਜ ਨੇ, ਸੰਤ ਮਹਾਰਾਜ, ਉਹਨਾਂ ਨੂੰ ਪੁੱਛਦੇ ਜਿਹੜਾ ਪ੍ਰੇਮਾਨੰਦ ਜੀ, ਜਿਹਨਾਂ ਦਾ ਆਪਾਂ ਰੀਲਾਂ ਬਹੁਤ ਦੇਖਦੇ ਆ ਨਾ, ਉਹਨਾਂ ਨੂੰ ਕਿਸੇ ਬੰਦੇ ਨੇ ਚਿੱਠੀ ਪਾ ਕੇ ਪੁੱਛਿਆ ਜੀ, ਕਹਿੰਦੇ ਜੀ ਮਾਤਾ, ਕਹਿੰਦੇ ਜੀ ਗੁਰੂ ਜੀ ਮੇਰੇ ਦੇ ਵਿੱਚ ਨਾ ਈਗੋ ਤੇ ਕਿਸੇ ਨਾਲ ਵੀ ਵੈਰ ਭਾਵਨਾ ਜਾਂ ਘਮੰਡ ਬਿਲਕੁਲ ਨਹੀਂ ਹੈ।
ਹਾਂਜੀ,
ਉਹ ਕਹਿੰਦੇ ਵੀ ਆਹੀ ਘਮੰਡ
ਸਾਰਾ ਕੁਝ ਵਿੱਚ ਹੀ ਆ ਬਸ।
ਜੋ ਤੁਸੀਂ ਕਿਹਾ ਨਾ ਵੀ ਮੇਰੇ 'ਚ ਘਮੰਡ ਨਹੀਂ ਹੈ, ਤਾਂ ਇਹੀ ਘਮੰਡ ਆ।
ਹਾਂਜੀ
ਸੋ ਕਹਿਣ ਦਾ ਮਤਲਬ ਕਿਸੇ ਅਗਰ ਤੁਹਾਡੇ 'ਚ ਕੁਛ ਹੈਗਾ ਗੁਣ ਤਾਂ ਦੱਸਣ ਦੀ ਲੋੜ ਨਹੀਂ ਹੈਗੀ।
ਬਿਲਕੁਲ
ਸੋ ਬਹੁਤ ਵਧੀਆ ਤੁਸੀਂ ਅੱਜ ਇਸ ਗੋਲਡਨ ਥਾਟ ਦੇ ਨਾਲ ਸ਼ੁਰੂ ਕੀਤਾ ਵੀ ਦੱਸਣ ਦੀ ਲੋੜ ਨਹੀਂ ਹੋਣੀ ਚਾਹੀਦੀ। ਜਿਹੜਾ ਸੂਰਜ ਆ ਜਿਹੜੇ ਚੜ੍ਹਦਾ ਆ, ਕਿਸੇ ਨੂੰ ਦੱਸਣ ਦੀ ਲੋੜ ਨਹੀਂ ਪੈਂਦੀ। ਜੇ ਤੁਸੀਂ ਚੰਗੇ ਕੰਮ ਕੀਤੇ ਆ, ਵਧੀਆ ਕੀਤੇ ਆ, ਤਾਂ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਆਟੋਮੈਟਿਕਲੀ ਲੋਕਾਂ ਤੱਕ ਉਹ ਪਹੁੰਚ ਜਾਣੇ।
ਬਿਲਕੁਲ ਜੀ, ਜਿਸ ਤਰ੍ਹਾਂ ਦੱਸਿਆ ਗਿਆ, ਸੂਰਜ ਚੜ੍ਹਿਆ ਦੇਖ ਕੇ ਉੱਲੂ ਘਬਰਾਵੇ, ਉਹ ਉੱਲੂ ਨੂੰ ਦਿਖਣਾ ਬੰਦ ਹੋ ਜਾਂਦਾ ਹੈ।
ਬਿਲਕੁਲ ਜੀ, ਹਾਂਜੀ ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਜਿਸ ਤਰ੍ਹਾਂ ਹੁਣ ਸਾਡਾ ਤਕਰੀਬਨ ਪਿਛਲੇ ਕਾਫੀ ਲੰਬੇ ਸਮੇਂ ਦੇ ਆਪਣੀ ਇਲੈਕਸ਼ਨ ਦੇ ਵਿੱਚ ਨਿਕਲਿਆ ਅਪ ਡਾਊਨ, ਕਈ ਸਰਵੇ ਉੱਧਰ ਚਲੇ ਗਏ, ਕਈ ਸਰਵੇ ਉੱਧਰ ਚਲੇ ਗਏ, ਤੇ ਹੁਣ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਣ ਵਾਲੀਆਂ ਹੋਣ ਦੇ ਨੇੜੇ ਪਹੁੰਚ ਚੁੱਕੀ ਆ। ਤੇ ਇਹਦੇ ਵਿੱਚ ਸਾਡੇ ਡਾਲਰ ਨੇ ਵੀ ਕਈ ਵਾਰੀ ਆਪਣਾ ਰੁਖ ਕਾਇਮ ਰੱਖਿਆ, ਕਈ ਵਾਰੀ ਡਾਊਨ ਹੋਇਆ, ਅਪ ਹੋਇਆ, ਤੇ ਹੁਣ ਇਹਦੇ ਵਿੱਚ ਇਹਨੇ ਕੀ ਉਮੀਦ ਜਗਾਈ ਹੈ ਜੀ?
ਤੇ ਇਹ ਤੋਂ ਪਹਿਲਾਂ ਮੈਂ ਤੁਹਾਡੀ ਇੱਕ ਗੱਲ ਮੈਂ ਕਰ ਰਿਹਾ, ਸਰਵੇ ਤੁਸੀਂ ਗੱਲ ਕੀਤੀ ਹੈ।
ਹਾਂਜੀ,
ਕਈ ਵਾਰੀ ਤਾਂ ਮੈਂ ਦੇਖਿਆ ਆਪਣਾ ਸੋਸ਼ਲ ਮੀਡੀਆ ਤੇ ਸਰਵੇ ਏਦਾਂ ਆ ਰਿਹਾ, ਮੇਰਾ ਤਾਂ ਕਈ ਵਾਰੀ ਮਨੋਂ ਦਿਲ ਕੀਤਾ ਸੀ ਵੀ ਮੈਂ ਇਹ ਲਿਖ ਦਿਆਂ ਵੀ ਥੱਲੇ ਵੀ ਕੀ ਇਹਨੂੰ ਦੇਖ ਕੇ ਡਿਕਲੇਅਰ ਕਰ ਦਈਏ, ਵੋਟਾਂ ਪਵਾਈਏ ਕਿ ਨਾ ਪਵਾਈਏ।
ਖਰਚਾ ਰੋਕ ਲਓ ਇੰਨਾ ਕਾਹਨੂੰ ਕਰਨਾ।
ਵੀ ਖਰਚਾ ਹੈ ਵੀ ਸਰਵੇ ਨਾ ਹੋ ਜਾਵੇ ਨਾ। ਸੋ ਸਰਵੇ ਕੁਝ ਵੀ ਹੋ ਸਕਦੇ ਆ, ਰਿਜ਼ਲਟ ਹਮੇਸ਼ਾ ਕੁਛ ਨਾ ਕੁਛ ਵੱਖਰੇ, ਕਿਉਂਕਿ ਗਰਾਊਂਡ ਰਿਐਲਿਟੀ ਹੋਰ ਹੁੰਦੀ ਹੈ। ਬਾਕੀ ਜੇ ਹੁਣ ਤੁਸੀਂ ਗੱਲ ਕੀਤੀ ਹੈ ਡਾਲਰ ਦੀ ਜੀ, ਡਾਲਰ ਦੀ ਹੱਲੇ ਤੱਕ ਤਾਂ ਕੋਈ ਫਰਕ ਨਹੀਂ ਜੀ, ਸੇਮ ਉਹੀ ਜੀ, ਇੱਕ ਕੈਨੇਡੀਅਨ ਡਾਲਰ 72 ਸੈਂਟ ਤੇ ਹੀ ਖੇਡ ਰਿਹਾ ਹੈ।
ਜਿਹੜਾ ਸਾਡਾ ਡਾਲਰ ਸੀ ਇਹੀ ਲੀਡਰਾਂ ਦੇ ਬਹਿਕਾਵੇ ਦੇ ਵਿੱਚ ਬਿਲਕੁਲ ਨਹੀਂ ਆਇਆ।
ਬਿਲਕੁਲ ਨਹੀਂ ਆਇਆ। ਪਰ ਹੁਣ ਦੇਖੋ ਅੱਗੇ ਹੁਣ ਸਰਕਾਰ ਬਣ ਜਾਣੀ ਹੈ ਤੇ ਹੋਰ ਕੁਝ ਚੰਦ ਘੰਟਿਆਂ 'ਚ ਪਤਾ ਲੱਗ ਜਾਣਾ ਵੀ ਕਿਹੜਾ ਸਰਵੇ ਠੀਕ ਨਿਕਲਿਆ ਜਾਂ ਕਿਹੜੀ ਲੋਕਾਂ ਦੀਆਂ ਜਿਹੜੀਆਂ ਇੱਛਾਵਾਂ ਠੀਕ ਨਿਕਲੀਆਂ, ਤੇ ਉਸ ਤੋਂ ਬਾਅਦ ਨਵੀਂ ਸਰਕਾਰ ਜਿਹੜੀ ਆਊਗੀ ਫਿਰ ਦੇਖਦੇ ਆ ਜੀ ਕੀ ਡਿਸੀਜਨ ਲੈਂਦੇ ਆ, ਉਹਦੇ ਹਿਸਾਬ ਨਾਲ ਇਹ ਉੱਪਰ ਥੱਲੇ ਜਾਊਗਾ। ਬਾਕੀ ਜੇ ਉਹੀ ਦੱਸਿਆ ਜੀ, ਇੱਕ ਕੈਨੇਡੀਅਨ ਡਾਲਰ US ਦੇ ਬਰਾਬਰ ਜੀ ਇਹ ਸਿਰਫ 72 ਸੈਂਟ ਦੇ ਵਿੱਚ, ਤੇ ਇੰਡੀਅਨ ਰੁਪੀ ਦੇ ਵਿੱਚ ਕਨਵਰਟ ਕਰੀਏ ਤਾਂ 61 ਰੁਪਈਏ ਤੇ 60 ਪੈਸੇ, ਇਹ ਪਾਕਿਸਤਾਨੀ ਦੇ 202 ਰੁਪਈਏ ਤੇ 51 ਪੈਸੇ ਜੀ। ਤੇ ਮੈਂ ਨਾਲੇ ਜੇ ਸੋਨੇ ਦੀ ਵੀ ਗੱਲ ਕਰ ਲਾਂ, ਸੋਨਾ ਜੀ ਜੇ ਇੱਕ 24 ਕੈਰਟ ਦਾ ਇੱਕ ਔਂਸ ਜਿਹੜਾ $2709 ਤੇ 99 ਸੈਂਟ, ਤੇ ਆਪਣਾ ਚਾਂਦੀ ਜਿਹੜਾ ਹੈ $1567 ਤੇ 85 ਸੈਂਟ ਦੇ ਵਿੱਚ 1 ਕਿਲੋਗ੍ਰਾਮ ਮਿਲਦੀ ਆ। ਤੇ ਮੈਂ ਹੁਣ ਸੋਨੇ ਦੀ ਗੱਲ ਤੋਂ ਮੈਨੂੰ ਇੱਕ ਗੱਲ ਹੋਰ ਯਾਦ ਆਈ ਹੈ, ਜਿਵੇਂ ਕਿ ਆਪਾਂ ਪਿੱਛੇ ਜੇ ਗੱਲ ਕੀਤੀ ਸੀ ਵੀ ਕਿਸੇ ਓਂਟਾਰੀਓ ਦੇ ਵਿੱਚ ਕਿਸੇ ਸ਼ਹਿਰ ਦੇ ਵਿੱਚ, ਸ਼ਾਇਦ ਹੈਮਿਲਟਨ ਦੇ ਵਿੱਚ ਵੀ ਕੋਸਕੋ ਤੋਂ ਸੋਨਾ ਲੁੱਟ ਕੇ ਲੈ ਗਏ ਸੀ ਨਾ।
ਹਾਂਜੀ।
ਤੇ ਹੁਣ ਜਿਹੜੇ ਮੈਂ ਕੱਲ ਕੋਸਕੋ ਵੀਕਐਂਡ ਗਰੋਸਰੀ ਕਰਨ ਗਿਆ ਤੇ ਮੈਂ ਦੇਖਿਆ ਉੱਥੇ ਉਹਨਾਂ ਨੇ ਸੋਨੇ ਦੇ ਬਾਰ ਚੱਕ ਲਿਆ, ਉਹਦੀ ਜਗ੍ਹਾ ਕਲਰ ਫੋਟੋਆਂ ਰੱਖੀਆਂ ਉਹਨਾਂ ਨੇ।
ਠੀਕ ਹੈ ਜੀ।
ਆ ਕਹਿੰਦੇ ਨੇ ਬਚਾਅ ਵਿੱਚ ਹੀ ਵਿਚਾਰ,
ਵੀ ਜਿਹੜੀ ਚੱਕਣੀ ਆ ਉਹ ਲੈ ਜਾਓ ਕਾਊਂਟਰ ਤੇ ਜਾ ਕੇ, ਆਪ ਲੈ ਕੇ ਆਉਣਗੇ।
ਆਪ ਲਓ। ਅੱਗੇ ਮਿਲਦਾ ਏਦਾਂ ਹੀ ਸੀਗਾ, ਉੱਥੋਂ ਨਹੀਂ ਮਿਲਦਾ ਸੀ, ਪਰ ਉੱਥੇ ਡਿਸਪਲੇ ਦੇ ਵਿੱਚ ਰੀਅਲ ਰੱਖਿਆ ਹੁੰਦਾ ਸੀ।
ਹਾਂਜੀ। ਹਾਂਜੀ, ਰੀਅਲ ਰੱਖਿਆ ਸੀ।
ਤੇ ਹੁਣ ਤੁਸੀਂ ਇਹ ਦੇਖ ਲਓ ਵੀ ਸਰਕਾਰਾਂ ਵੋਟਾਂ ਹੁਣ ਪੈ ਗਈਆਂ, ਰਿਜ਼ਲਟ ਆ ਗਿਆ, ਕਿੱਥੇ ਤੱਕ ਗੱਲ ਪਹੁੰਚ ਗਈ ਆ ਵੀ ਅੰਦਰ ਕਾਗਜ਼ ਦੇ ਪੱਤੇ ਰੱਖਣੇ ਪੈ ਗਏ ਆ।
ਹਾਂਜੀ।
ਇਹ ਵੀ ਥੋੜਾ ਧਿਆਨ ਰੱਖਣਾ ਚਾਹੀਦਾ ਵੀ ਇਹ ਵੀ ਦੇਖਣ ਵਾਲੀ ਗੱਲ ਆ। ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਵੀ ਅਜੀਬ ਜਿਹਾ ਲੱਗਦਾ ਪਿਆ ਗੋਲ ਬਾਰ।
ਹਾਂਜੀ, ਇਹ ਵੀ ਇੱਕ ਸਰਕਾਰ ਦੀ ਉਪਲਬਧੀ ਆ।
ਇਹ ਵੀ ਉਪਲਬਧੀ ਆ ਜੀ। ਸੋ ਆਪਣੀ ਜ਼ਿੰਮੇਵਾਰੀ ਆਪ ਲੈ, ਹਾਂ ਵੀ ਕਿੱਥੇ ਤੱਕ ਆ ਗਏ, ਕਾਗਜ਼ਾਂ ਤੱਕ ਆ ਗਏ ਆ।
ਇਹ ਫੇਕ ਤੇ ਲੈ ਕੇ ਆ ਗਏ ਆ।
ਤੇ ਈਵਨ ਮੈਂ ਇੱਕ ਖਬਰ ਇਹ ਵੀ ਪੜ੍ਹੀ ਸੀਗੀ, ਸੁਣੀ ਸੀ ਵੀ ਅੰਟਾਰੀਓ ਦੀ ਕੋਈ ਰੇਡੀਓ ਸਟੇਸ਼ਨ ਤੇ ਆ ਰਹੀ ਸੀਗੀ ਵੀ ਜੇ ਤੁਸੀਂ ਕੈਸ਼ ਕਢਾਉਂਦੇ ਆ ਨਾ ਬੈਂਕ ਤੋਂ, ਵੀ ਕਿਤੇ ਰਸਤੇ ਰੁਕੋ ਨਾ, ਵੀ ਇਹ ਅੰਦਰੋਂ ਹੀ ਖਬਰ ਕਈ ਵੇਲੇ ਕਿਤੇ ਪਹੁੰਚ ਜਾਂਦੀ ਆ ਵੀ ਕੈਸ਼ ਤੁਸੀਂ ਕਢਾ ਕੇ ਤੁਰੇ ਆ, ਲੋਕ ਧਿਆਨ ਰੱਖਦੇ ਨੇ ਪੂਰਾ।
ਹਾਂਜੀ। ਹਾਂਜੀ,
ਸੋ ਬਾਕੀ ਚਲੋ ਹੋਪਫੁਲੀ ਸਭ ਠੀਕ ਹੋਏਗਾ।
ਬਿਲਕੁਲ।
ਤੇ
ਜਿਹੜੀ ਸੇਫਟੀ ਵਾਲੀ ਗੱਲ ਆ, ਇਹਨੂੰ ਜ਼ਰੂਰ ਲੋਕਾਂ ਨੇ ਧਿਆਨ 'ਚ ਰੱਖਿਆ ਹੋਊਗਾ ਤੇ ਜਾਂ ਜਿਹੜਾ ਇਹ ਚੱਲ ਰਹੀਆਂ ਵੋਟਾਂ ਤੇ ਜਿਨ੍ਹਾਂ ਨੇ ਵੋਟ ਪਾਉਣੀ ਉਹ ਜ਼ਰੂਰ ਧਿਆਨ ਰੱਖ ਲੈਣਗੇ।
ਬਿਲਕੁਲ ਜੀ, ਬਿਲਕੁਲ।
ਤੇ ਜੇ ਆਪਾਂ ਗੱਲ ਕਰੀਏ ਜਿਹੜਾ ਸਾਡਾ ਲੰਘਿਆ ਵੀਕਐਂਡ ਹੈਗਾ, ਇਹਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਅਸੀਂ ਉਹਨਾਂ ਪਰਿਵਾਰਾਂ ਦੇ ਨਾਲ ਆਪਣੀ ਟੀਮ ਵੱਲੋਂ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ। ਆਪਣੇ ਵੈਨਕੂਵਰ ਦੇ ਵਿੱਚ ਫਿਲੀਪੀਨੋ ਕਮਿਊਨਿਟੀ ਦੇ ਭਾਈਚਾਰੇ ਵੱਲੋਂ ਇੱਕ ਲੱਪੂ ਲੱਪੂ ਨਾਮ ਦਾ ਉੱਥੇ ਕੋਈ ਆਪਣਾ ਡੇ ਮਨਾਉਂਦੇ ਆ, ਉਹ ਮਨਾਇਆ ਜਾ ਰਿਹਾ ਸੀਗਾ ਤੇ ਜਿਸ ਦੇ ਵਿੱਚ ਤਕਰੀਬਨ ਸ਼ਾਮ ਨੂੰ ਸਾਰਾ ਸਮਾਪਤੀ ਤੋਂ ਬਾਅਦ ਤੇ ਉੱਥੇ ਕੋਈ ਸਿਰਫਰੇ ਬੰਦੇ ਨੇ ਆਪਣਾ SUV truck ਉਹਨਾਂ ਦੇ ਉੱਪਰ ਲਿਆ ਕੇ ਚੜ੍ਹਾ ਦਿੱਤਾ ਤੇ ਜਿਹਦੇ ਵਿੱਚ ਕਾਫੀ ਜਾਨਾਂ ਗਈਆਂ ਨੇ ਜੀ। ਕੀ ਅਪਡੇਟ ਹੈਗੀ ਇਹਦੇ ਬਾਰੇ?
ਇਹ ਬੜੀ ਜੀ ਸਹੀ ਗੱਲ ਜੀ, ਮੰਦਭਾਗੀ ਘਟਨਾ ਵਾ, ਕਿਉਂਕਿ ਦੇਖੋ ਫੈਸਟੀਵਲ ਸੀਗਾ, ਸਾਰੇ ਮਨਾ ਰਹੇ ਸੀ, ਤਕਰੀਬਨ ਉਹ ਫੈਸਟੀਵਲ ਡਨ ਹੋ ਗਿਆ ਸੀ, 8 ਵਜੇ ਦਾ ਟਾਈਮ ਸੀ, ਫਿਰ ਵੀ ਜਿੱਦਾਂ ਐਂਡ ਵਿੱਚ ਕੁਝ ਕੰਮ ਸਮੇਟ ਕਰਨਾ ਜਾਂ ਕੁਝ ਲੇਟ ਆਉਂਦੇ ਆ ਜਾਂ ਕਈ ਵੇਲੇ ਦੇਖੋ ਖੁਸ਼ੀ ਦਾ ਮਾਹੌਲ ਹੁੰਦਾ, ਬੰਦਾ ਲੰਬਾ ਟਾਈਮ ਲੰਘ ਜਾਂਦਾ ਨਾ, ਤੇ ਉਹਦੇ ਵਿੱਚ ਕਹਿੰਦੇ ਇੱਕ 30 ਸਾਲਾ ਕੋਈ ਨੌਜਵਾਨ ਜਿਹੜਾ ਕੀ ਆ, ਉਹਨੇ ਕੀ ਕੀਤਾ, ਉਹਦੇ ਉੱਪਰ ਆਪਣਾ ਜਿਹੜਾ SUV truck ਜਿਹੜਾ ਉਹ ਚੜ੍ਹਾਤਾ, ਤੇ ਜਿਹਦੇ ਵਿੱਚ ਹਾਲੇ ਤੱਕ ਜਿਹੜੀ ਖਬਰ ਇਹ ਆਈ ਹੈ ਵੀ 11 ਲੋਕ ਤਾਂ ਜਿਹੜੀ ਉਹਨਾਂ ਦੀ ਡੈਥ ਹੋ ਗਈ ਆ ਤੇ ਕਈ ਲੋਕ ਜ਼ਖਮੀ ਵੀ ਨੇ।
ਹਾਂਜੀ।
ਸੋ ਬਾਕੀ ਜਿਹੜੀ ਕਿ ਪਰ ਜਿਹੜੇ ਦੇਖਣ ਵਾਲੇ ਆ ਉਹ ਕੁਛ ਇਹਨਾਂ ਦੀ ਜਿਹੜੀ ਆ ਡੈਥ ਦੀ ਗਿਣਤੀ ਜ਼ਿਆਦਾ ਵੀ ਕਹਿੰਦੇ ਆ, ਪਰ ਕਈ ਵਾਰੀ ਇੱਦਾਂ ਵੀ ਹੁੰਦਾ ਵੀ ਜ਼ਿਆਦਾ ਜਿਹੜੇ ਉਹ ਫੌਜ ਪੌਸ਼ ਹੋਇਆ ਉਹ ਲੱਗਦਾ ਹੋਵੇ ਖਰੇ ਜ਼ਿਆਦਾ ਹੋ ਗਈਆਂ ਹੁਣ, ਪਰ ਜਿਹੜੀ ਕਨਫਰਮ ਆ ਉਹ 11 ਹੀ ਆਈਆਂ ਹਾਲੇ ਤੱਕ। ਸੋ ਇਹ ਬੜੀ ਹੀ ਇੱਕ ਦੁਖਦਾਈ ਘਟਨਾ ਆ ਤੇ ਇਹਦੇ ਪ੍ਰਤੀ ਕਹਿੰਦੇ ਪੂਰੇ ਦੁਨੀਆ ਦੇ ਵਿੱਚੋਂ ਵੱਖ ਵੱਖ ਜਿਹੜੇ ਲੋਕ ਨੇ ਨਾ, ਉਹਨਾਂ ਨੇ ਇਹਨੂੰ ਕੰਡੈਮ ਕੀਤਾ ਹੈ, ਜਿਹਦੇ ਵਿੱਚ ਫਿਲੀਪੀਨ ਦੇ ਪ੍ਰਾਈਮ ਜਿਹੜੇ ਰਾਸ਼ਟਰਪਤੀ ਉਹਨਾਂ ਦਾ ਕਰਨਾ ਹੀ ਸੀਗਾ, ਈਵਨ ਕਿੰਗ ਚਾਰਲਸ ਜਿਹੜੇ ਆਪਣੇ ਨੇ ਕਿੰਗ, ਉਹਨਾਂ ਨੇ ਵੀ ਕੀਤਾ, even opposition leader, prime minister, Alberta ਦੇ ਜਿਹੜੇ ਪ੍ਰੀਮੀਅਰ ਨੇ ਉਹਨਾਂ ਨੇ ਵੀ, ਤੇ ਕੈਲਗਰੀ ਤੋਂ ਜਿਹੜੇ ਆ ਮੇਅਰ ਜੋਤੀ ਗੋਂਡੇਕ ਜੀ ਉਹਨਾਂ ਨੇ ਵੀ, ਮਤਲਬ ਤਕਰੀਬਨ ਕਾਫੀ ਜਿਹੜੇ ਬਾਕੀ ਦੇਸ਼ਾਂ ਦੇ ਜਿਹੜੇ ਨੇ, ਕਿਉਂਕਿ ਜਿਹੜੇ ਫਿਲੀਪੀਨੀ ਕਮਿਊਨਿਟੀ ਹੈ ਨਾ, ਇਹ ਬੜੀ ਕਾਈਂਡ ਆ।
ਹੂੰ ਹੂੰ ਬਿਲਕੁਲ।
ਇਹ ਖਾਸ ਤੌਰ ਤੇ ਜਿਹੜੇ ਇਹਨਾਂ ਦੇ ਜੌਬ ਨੇ, ਜੋ ਕੰਮ ਕਰਦੇ ਨੇ ਨਾ, ਇਹ ਹੈ ਵੀ ਹੈਲਥ ਸੈਕਟਰ ਵਿੱਚ ਜਾਂ ਸਰਵਿਸ ਇੰਡਸਟਰੀ ਵਿੱਚ ਨੇ।
ਜਾਂ ਸਰਵਿਸ, ਜਿਹੜੀ ਇੰਡਸਟਰੀ ਸਰਵਿਸ ਪ੍ਰੋਵਾਈਡ ਕਰਵਾਉਂਦੀ ਆ, ਉਹਦੇ ਵਿੱਚ ਇਹਨਾਂ ਦਾ ਬੋਲਬਾਲਾ ਬਹੁਤ ਜ਼ਿਆਦਾ ਹੈ।
ਹਾਂਜੀ ਹਾਂਜੀ, ਬਹੁਤ ਹੈਲਥ ਇੰਡਸਟਰੀ ਹੋਈ, ਆਪਣੀ ਕਲੀਨਿੰਗ ਇੰਡਸਟਰੀ ਹੋਈ ਤੇ ਫੂਡ ਇੰਡਸਟਰੀ ਹੋਈ, ਇਹਨਾਂ ਦੇ ਵਿੱਚ ਇਹਨਾਂ ਦਾ ਬੜਾ ਯੋਗਦਾਨ ਆ ਤੇ ਬੜੇ ਹੰਬਲ ਨੇ।
ਫੂਡ ਇੰਡਸਟਰੀ ਹੋਈ,
ਕਦੀ ਵੀ ਇਹਨਾਂ ਦਾ ਆਪਾਂ ਨਹੀਂ ਦੇਖਿਆ ਵੀ ਕਿਸੇ ਝਗੜੇ ਵਿੱਚ ਆਏ ਹੋਣ ਜਾਂ ਕਿਤੇ ਨਹੀਂ, ਆਪਣੇ ਕੰਮ ਨਾਲ ਕੰਮ ਰੱਖਣ ਵਾਲੇ ਵਿਅਕਤੀ ਨੇ ਸਾਰੇ।
ਰਿਸਪੈਕਟ ਕਰਦੇ ਨੇ, ਰਿਸਪੈਕਟ ਕਰਾਉਂਦੇ ਨੇ।
ਹਾਂ, ਬਿਲਕੁਲ ਕਰਦੇ ਨੇ। ਅਸੀਂ ਵੀ BTV ਦੀ ਪੂਰੀ ਟੀਮ ਵੱਲੋਂ ਇਹਨਾਂ ਦੇ ਨਾਲ ਪੂਰੀ ਜਿਹੜੀ ਹਮਦਰਦੀ ਰੱਖਦੇ ਆ ਤੇ ਜਿਹੜੇ ਲੋਕਾਂ ਨੇ ਤੇ ਜਾਨਾਂ ਗਵਾਈਆਂ ਨੇ ਉਹਨਾਂ ਦੇ ਪਰਿਵਾਰ ਨੂੰ ਤੇ ਉਹਨਾਂ ਦੇ ਦੋਸਤਾਂ ਮਿੱਤਰਾਂ ਨੂੰ ਇਸ ਦੁੱਖ ਦੇ ਵਿੱਚ ਇਸ ਭਾਣੇ ਨੂੰ ਮੰਨਣ ਦਾ ਜਿਹੜਾ ਆ ਉਹ ਪਰਮਾਤਮਾ ਦੇ ਕੋਲ ਉਹਨਾਂ ਨੂੰ ਸਬਰ ਦੇਣ ਦੀ ਜੀ ਅਰਦਾਸ ਕਰਦੇ ਆ।
ਬਿਲਕੁਲ ਜੀ। ਤੇ ਅੱਗੇ ਇੱਕ ਹੋਰ ਖਬਰ ਆ ਰਹੀ ਹੈਗੀ, ਸਾਡੇ ਆਪਣੇ ਐਡਮਿੰਟਨ ਸੂਬੇ ਨਾਲ ਜੁੜੀ ਹੋਈ ਖਬਰ ਹੈਗੀ ਆ, ਤੇ ਜਿਹੜੀ ਬੜੀ ਖੁਸ਼ੀ ਵਾਲੀ ਖਬਰ ਹੈਗੀ ਆ, ਆਪਣੇ ਭਾਈਚਾਰੇ ਨਾਲ ਸੰਬੰਧਿਤ ਖਬਰ ਹੈਗੀ ਆ, ਜਿਸ ਦੇ ਵਿੱਚ ਇੱਕ ਆਪਣੇ ਕੇਸਾਧਾਰੀ ਭਾਈ ਸਾਹਿਬ ਜਿਹੜੇ ਹੈਗੇ ਨੇ, ਉਹ ਆਪਣੇ ਨਿਆਂਪਾਲਿਕਾ ਜਿਹੜੀ ਐਡਮਿੰਟਨ ਦੀ ਹੈਗੀ ਆ ਕੋਰਟ ਹੈਗੀ, ਇਹਦੇ ਵਿੱਚ ਇੱਕ ਜੱਜ ਨਿਯੁਕਤ ਕੀਤੇ ਗਏ ਨੇ ਜੀ। ਕੀ ਪੂਰੀ ਖਬਰ ਆ, ਕਿਸ ਤਰ੍ਹਾਂ ਹੈਗੀ ਹੈ?
ਇਹ ਪੂਰੀ ਖਬਰ ਬਿਲਕੁਲ ਜੀ ਤੁਸੀਂ ਕਿਹਾ ਵੀ ਜਿਵੇਂ ਕਿ ਸਿੱਖ ਹੈਰੀਟੇਜ ਮੰਥ ਚੱਲ ਰਿਹਾ ਹੈ, ਇਹ ਅਪ੍ਰੈਲ ਮਹੀਨਾ ਜਿਹੜਾ 30 ਤੱਕ ਚੱਲਣਾ ਜੀ, ਤੇ ਇਹਦੇ ਵਿੱਚ ਵੀ ਇੱਕ ਬੜੀ ਖੁਸ਼ੀ ਖਬਰ ਆਈ ਕਿ Alberta ਦੇ ਪਹਿਲੇ ਦਸਤਾਰਧਾਰੀ ਜਿਹੜੇ ਜੱਜ ਬਣੇ ਨੇ ਜੀ ਇਹ, ਜਿਨ੍ਹਾਂ ਦਾ ਸੋਨੀ ਆਹਲੂਵਾਲੀਆ ਜਿਹਨਾਂ ਨੂੰ ਕਹਿੰਦੇ ਨੇ, ਤੇ ਇਹਨਾਂ ਦੁਆਰਾ ਜਿਹੜਾ ਇਹ ਜਿਹੜਾ ਸਹੁੰ ਚੁੱਕ ਜਿਹੜੇ ਇਹਨਾਂ ਦੇ 25 ਅਪ੍ਰੈਲ ਨੂੰ, ਮਤਲਬ ਫਰਾਈਡੇ ਨੂੰ ਹੋਈ ਆ ਵੀਕਐਂਡ ਦੇ ਸ਼ੁਰੂ ਤੇ, ਤੇ ਇਹਨਾਂ ਦੇ ਇਹਦੇ ਵਿੱਚ ਬੜੇ ਸਾਡੇ ਸਿੱਖ ਭਾਈਚਾਰੇ ਲਈ ਬੜੀ ਮਾਣ ਵਾਲੀ ਗੱਲ ਆ ਬਈ ਇੱਕ ਦਸਤਾਰਧਾਰੀ ਸਿੱਖ ਜੋ ਕਿ ਇਸ ਵੇਲੇ ਜੱਜ ਦੀ ਜਿਹੜੀ ਭੂਮਿਕਾ ਨਿਭਾਉਣਗੇ, ਤੇ ਬੜੀ ਇੱਕ ਖੁਸ਼ੀ ਵਾਲੀ ਗੱਲ, ਕਿਉਂਕਿ ਜਿਹੜੀ ਇੱਕ ਚਲੋ ਇੱਕ ਜੱਜ ਬਣਨਾ ਤਾਂ ਹੈਗੀ ਆ, ਪਰ ਜਿਹੜਾ ਸਿੱਖ ਹੈਰੀਟੇਜ ਮੰਥ ਵਿੱਚ ਬਣਨਾ ਇੱਕ ਖੁਸ਼ੀ ਨੂੰ ਜਿਹੜਾ ਇੱਕ ਡਬਲ ਦਿੰਦਾ ਹੈ।
ਹਾਂਜੀ ਹਾਂਜੀ, ਬਿਲਕੁਲ। ਜਿਸ ਤਰ੍ਹਾਂ ਸਾਡਾ ਭਾਈਚਾਰਾ ਹੈਗਾ ਆਪਣਾ ਕਾਫੀ ਪੁਰਾਣਾ ਇੱਥੇ ਆਇਆ, ਤੇ ਉਹਨਾਂ ਨੇ ਹਰ ਆਪਣੇ ਫੀਲਡ ਦੇ ਵਿੱਚ ਮੱਲਾਂ ਮਾਰੀਆਂ ਨੇ ਤੇ ਤਕਰੀਬਨ ਆਹ ਫੀਲਡ ਇੱਕ ਰਹਿ ਗਈ ਸੀਗੀ ਹਜੇ, ਤੇ ਹੁਣ ਆਪਣੀ ਇਹ ਵੀ ਅਸੀਂ ਆਪਣੇ ਅੰਡਰ ਕਰ ਲਈ ਆ।
ਇਹ ਵੀ ਕਰ ਲਈ ਹੈ ਜੀ। ਚਲੋ, ਇਹ ਤੋਂ ਪਤਾ ਲੱਗਦਾ ਵਾ ਵੀ ਦੇਖੋ ਵੀ ਸਾਡੀਆਂ ਜਿਹੜੀਆਂ ਮਿਹਨਤਾਂ ਆ ਉਹ ਕਿੰਨੀਆਂ ਨੇ, ਤੇ ਦੂਜਾ ਇਹ ਵੀ ਪਤਾ ਲੱਗਦਾ ਵੀ ਇਹ ਕੈਨੇਡਾ ਮੁਲਕ, ਚਾਹੇ ਆਪਾਂ ਆ ਕੇ ਇੱਥੇ ਬਸੇ ਆ, ਇੱਥੇ ਇਮੀਗ੍ਰੈਂਟ ਆ, ਇਹਨਾਂ ਨੇ ਵੀ ਸਾਨੂੰ ਪੂਰਾ ਇੱਜ਼ਤ ਮਾਣ ਦਿੱਤਾ ਆ, ਵੀ ਇਹੀ ਜਿਹੜੀ ਇਹ ਦੇਖਣ ਵਾਲੀ ਗੱਲ ਆ। ਤੇ ਇੱਕ ਵਾਰ ਫੇਰ ਆਪਾਂ ਵੀ ਉਹਨਾਂ ਨੂੰ ਵਧਾਈ ਦਿੰਦੇ ਆ ਜੀ।
ਤੇ ਅਸੀਂ ਵੀ ਉਮੀਦ ਕਰਦੇ ਹਾਂ, ਜਿਸ ਤਰ੍ਹਾਂ ਦਾ ਉਹਨਾਂ ਨੂੰ ਮਿਲੇ ਵੀ ਹੈਗੇ ਆ, ਵੈਸੇ ਬੜੇ ਹੰਬਲ ਨੇ ਉਹ, ਤੇ ਆਪਣੀ ਜਦੋਂ ਵੀ ਆਪਣੀ ਸੀਟ ਤੇ ਬੈਠ ਕੇ ਹੱਥ 'ਚ ਕਲਮ ਹੋਵੇਗੀ, ਤੇ ਵੈਸੇ ਇੱਕ ਸਿੱਖ ਦਾ ਚੰਗਾ ਕਿਰਦਾਰ ਹੁੰਦਾ ਕਿ ਕਿਸੇ ਨਾਲ ਅਨਿਆਏ ਨਹੀਂ ਕਰਨਾ, ਤੇ ਆਪਣੀ ਇਹਨਾਂ ਇਹਨਾਂ ਗੱਲਾਂ ਨੂੰ ਪੂਰਾ ਧਿਆਨ 'ਚ ਰੱਖ ਕੇ ਜ਼ਰੂਰ ਇਹ ਹੋਰ ਚਾਰ ਚੰਦ ਲਾਉਣਗੇ।
ਬਿਲਕੁਲ।
ਤੇ ਜੇ ਆਪਾਂ ਅੱਗੇ ਗੱਲ ਕਰੀਏ, ਇੱਕ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਜੀ, ਤੇ ਜਿਸ ਦੇ ਵਿੱਚ ਇੱਕ ਮੋਟਰਸਾਈਕਲ ਸਵਾਰ ਦੀ ਇੱਕ ਐਕਸੀਡੈਂਟ ਡੈਥ ਹੋ ਗਈ ਆ, ਤੇ ਡੈਥ ਕਿੱਥੇ ਹੋਈ ਹੈ ਤੇ ਕਦੋਂ ਹੋਈ, ਤੇ ਜੀ ਹੁਣ ਇਨਵੈਸਟੀਗੇਸ਼ਨ ਕਿਉਂ ਹੋ ਰਹੀ ਹੈ?
ਇਹ ਵੀ ਫਰਾਈਡੇ ਨਾਈਟ ਦੀ ਖਬਰ ਆ ਜੀ, ਕਿਉਂਕਿ ਆਪਾਂ ਵੀਕਐਂਡ ਵਿੱਚ ਬਾਅਦ ਆਏ ਆ ਤੇ ਸਾਰੀਆਂ ਜਿਹੜੀਆਂ ਖਬਰਾਂ ਆ ਵੀਕਐਂਡ ਦੇ ਵਿੱਚ ਹੀ ਹੋਈਆਂ। ਤੇ ਫਰਾਈਡੇ ਨਾਈਟ ਦੀ ਖਬਰ ਆ ਜੀ, ਜਿਹਦੇ ਵਿੱਚ ਕੀ ਹੋਇਆ ਵਾ ਵੀ ਇੱਕ 2012 ਦਾ ਜਿਹੜਾ ਯਾਮਾਹਾ ਕਰੂਜ਼ਰ ਆ, ਮੋਟਰਸਾਈਕਲ ਆ, ਉਹ ਕੀ ਹੋਇਆ, 128 ਐਵਨਿਊ ਤੇ 120 ਸਟਰੀਟ ਦੇ ਲਾਗੇ ਉਹ ਜਿਹੜਾ ਆ ਉਹ ਕ੍ਰੈਸ਼ ਹੋ ਗਿਆ, ਮਤਲਬ ਕੋਲੀਜ਼ਨ ਵੱਜ ਗਿਆ ਤੇ ਉਹਦੇ ਵਿੱਚ ਕੀ ਹੋਇਆ, ਬੰਦੇ ਦੀ ਕਿਤੇ ਡੈਥ ਹੋ ਗਈ ਆ। ਤੇ ਇਹਦੇ ਵਿੱਚ ਹਲੇ ਇਨਵੈਸਟੀਗੇਸ਼ਨ ਚੱਲ ਰਹੀ ਆ, ਪਰ ਜਿਹੜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੋਈ ਆ ਉਹਦੇ ਹਿਸਾਬ ਨਾਲ ਇਹ ਲੱਗ ਰਿਹਾ ਵੀ ਓਵਰ ਸਪੀਡ ਵੀ ਹੋ ਸਕਦੀ ਹੈ ਇਹਦਾ ਕਾਰਨ। ਤੇ ਕਿਉਂਕਿ ਜਿਹੜੀ ਦੋ ਜਿਹੜੇ ਡਬਲ ਦੋ ਪਹੀਆ ਵਾਹਨ ਹੁੰਦਾ ਨਾ ਜਿਹੜਾ ਮੋਟਰਸਾਈਕਲ, ਉਹ ਸਪੀਡ ਦੇ ਵਿੱਚ ਰੋਲ ਅਪ ਹੋ ਜਾਏ ਤੇ ਉਹਦੇ ਵਿੱਚ ਜ਼ਿਆਦਾਤਰ ਜਿਹੜੀ ਆ ਗੰਭੀਰ ਸੱਟਾਂ ਜਾਂ ਮਰਨ ਦੇ ਚਾਂਸ ਜ਼ਿਆਦਾ ਹੁੰਦੇ ਆ।
ਕਿਉਂਕਿ ਸਪੀਡ ਕਾਫੀ ਹੁੰਦੀ ਹੈ ਜੀ।
ਸਪੀਡ ਕਿਉਂਕਿ ਰੱਖਣੀ ਪੈਂਦੀ ਹੈ ਜੀ, ਕਿਉਂਕਿ ਜੇ ਇੱਕ ਵੇਲੇ ਆਪਾਂ ਹਾਈਵੇ ਤੇ ਰਹਿੰਦੇ ਆ ਜਾਂ ਸਪੀਡ ਨਾਲ ਕੋਪ ਕਰਨਾ ਪੈਂਦਾ, ਪਰ ਫੇਰ ਵੀ ਥੋੜਾ ਧਿਆਨ ਰੱਖਣਾ ਚਾਹੀਦਾ। ਤੇ ਕਈ ਵਾਰੀ ਆਪਾਂ ਦੇਖਦੇ ਆ ਵੀ ਬੜੇ ਕੱਟ ਛੱਟ ਬੜੇ ਮਾਰਦੇ ਆ ਜੀ। ਤੇ ਮੈਂ ਵੀ ਕੋਸ਼ਿਸ਼ ਕਰਦਾ, ਮੈਂ ਕਈ ਵਾਰੀ ਸੋਚਿਆ ਵੀ ਲਾਇਸੈਂਸ ਲਵਾਂ, ਘਰ ਦੇ ਮੈਨੂੰ ਲੈਣ ਨਹੀਂ ਦਿੰਦੇ ਜੀ, ਤੇ ਉਹ ਵੀ ਇਹੀ ਕਹਿੰਦੇ ਮੈਂ ਖਰੇ ਕੱਟ ਮਾਰਨੇ।
ਹਾਂਜੀ, ਨਹੀਂ ਫਿਰ ਮਜਬੂਰੀ ਬਣ ਜਾਂਦੀ ਮੇਰੇ ਖਿਆਲ।
ਨਹੀਂ, ਮਜਬੂਰੀ ਤਾਂ ਕੋਈ ਨਹੀਂ ਏਦਾਂ ਦੀ ਬਣਦੀ।
ਉਹ ਜੇ ਤੁਸੀਂ ਹੌਲੀ ਜਾਓਗੇ ਤਾਂ ਪਿੱਛੇ ਗੱਡੀਆਂ ਤੇਜ਼ ਨੇ।
ਹਾਂ, ਪਰ ਫਿਰ ਵੀ ਥੋੜਾ ਜੇ ਸੇਫਟੀ ਨਾਲ ਜਿਹੜਾ, ਕਿਉਂਕਿ ਲਾਇਸੈਂਸ ਉਹਦਾ ਬੜਾ ਟਫ ਆ, ਫਿਰ ਸੇਫਟੀ ਨਾਲ ਚਲਾਓਗੇ ਤਾਂ ਇੱਦਾਂ ਦੀ ਕੋਈ ਗੱਲ ਨਹੀਂ। ਪਰ ਜਦੋਂ ਆਪਾਂ ਸਟੰਟ ਕਰਨਾ ਜਾਂ ਓਵਰ ਸਪੀਡ ਕਰਨੀ, ਦੇਖੋ ਸਪੀਡ ਤੇ 100 ਦੀ ਆ, 100 ਵੀ ਠੀਕ ਆ, ਪਰ ਓਵਰ ਸਪੀਡ ਜਿਹੜੀ ਆ, ਕਿਉਂਕਿ ਹਰ ਰੋਡ ਜਿਹੜਾ ਆ ਉੱਥੇ ਹਰ ਬੰਦੇ ਜਿਹੜੇ ਗੱਡੀਆਂ ਚੱਲ ਰਹੀਆਂ ਆ, ਉਹ ਇੱਕ ਲਿਮਟਿਡ ਸਪੀਡ ਜਾਂ ਇੱਕ ਫਿਕਸ ਸਪੀਡ ਨਾਲ ਚੱਲਦੇ। ਜਾਂ ਓਵਰ ਸਪੀਡ ਕਰਨੀ ਆ, 60 ਦੇ 65 ਕਰਨੇ ਵੀ ਰਿਸਕੀ ਹੈ।
ਬਿਲਕੁਲ ਜੀ। ਤੇ ਆਪਣੀ Alberta ਗਵਰਨਮੈਂਟ ਇੱਕ ਗ੍ਰਾਂਟ ਲੈ ਕੇ ਆਈ ਹੈ ਜੀ, ਕਿਹਨਾਂ ਵਾਸਤੇ ਲੈ ਕੇ ਆਈ ਹੈ ਤੇ ਕਿਹਨਾਂ ਨੂੰ ਮਿਲਣੀ ਹੈ ਇਹ?
ਦੇਖੋ ਜੀ, ਗਵਰਨਮੈਂਟ ਜਿਹੜੀ ਆ ਹੁਣ ਥੋੜੀ ਜਿਹੀ, ਕਿਉਂਕਿ ਜਦੋਂ ਦੇ ਆਪਾਂ US ਦੇ ਨਾਲ ਥੋੜੇ ਗੜਬੜ ਹੋਈ ਆ ਸਾਡੀ, ਤੇ ਥੋੜੀ ਜਿਹੀ ਵਰਕ ਥੋੜੀ ਚੇਂਜ ਲਿਆਉਣ ਦੀ ਕੋਸ਼ਿਸ਼ ਕਰ ਰਹੇ ਨੇ ਵੀ ਜਿਹੜੇ ਵਰਕਰ ਜਿਹੜੇ ਆ ਸਕਿਲਡ, ਇਹ ਆਈ ਆ ਜੀ ਇਹ, ਕਿਉਂਕਿ Alberta ਦੇ ਵਿੱਚ ਜਿਹੜੇ ਸਕਿਲਡ ਵਰਕਰ ਹੈ ਨਾ, ਉਹਨਾਂ ਦੀ ਡਿਮਾਂਡ ਬੜੀ ਵਧੀਆ। ਇਸ ਕਰਕੇ ਕਹਿੰਦੇ ਹੁਣ ਇੱਕ ਨਵੀਂ ਗ੍ਰਾਂਟ, ਬਿਲਕੁਲ ਨਵੀਂ ਗ੍ਰਾਂਟ ਆ ਇਹ, ਜਿਹੜੇ ਆਪਣੇ Alberta ਦੇ ਐਡਵਾਂਸ ਐਜੂਕੇਸ਼ਨ ਮਿਨਿਸਟਰ ਰਾਜਨ ਸਾਹਨੀ, ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਆ ਵੀ ਇੱਕ brand new first of a kind union apprenticeship ਦੀ ਇੱਕ ਪ੍ਰੋਗਰਾਮ ਆ, ਗ੍ਰਾਂਟ ਪ੍ਰੋਗਰਾਮ, ਜਿਹਦੇ ਵਿੱਚ ਕਿ ਹੁਣ 15 ਮਿਲੀਅਨ ਡਾਲਰ ਦੀ ਇੱਕ ਫੰਡ ਦਿੱਤਾ ਜਾਊਗਾ ਤੇ ਜਿਹਦੇ ਵਿੱਚ ਕੀ ਇਹ ਸੀਟਾਂ ਜਿਹੜੀਆਂ ਟ੍ਰੇਨਿੰਗ ਦੇ ਵਿੱਚ 650 ਜਿਹੜੇ ਲੋਕ ਨੇ ਅਪ੍ਰੈਂਟਿਸਸ਼ਿਪ, ਜਿਹਦਾ ਮਤਲਬ ਸਿੱਖਣ ਵਾਲੇ ਕੰਮ ਹੋ ਗਿਆ ਨਾ, ਜਿੱਦਾਂ ਟ੍ਰੇਨਿੰਗ ਹੋ ਗਏ, ਉਹਨਾਂ ਲਈ ਇਹ 15 ਮਿਲੀਅਨ ਡਾਲਰ ਤੱਕ ਦਾ ਸਮਾਨ, ਸੌਰੀ, ਪੈਸੇ ਜਿਹੜੇ ਉਹ ਗ੍ਰਾਂਟ ਦਿੱਤੀ ਜਾਊਗੀ ਤੇ ਤਾਂ ਜੋ ਸਕਿਲਡ ਵਰਕਰ ਜਿਹੜੀ ਘਾਟ ਪਈ ਆ ਸਾਡੇ Alberta ਦੇ ਵਿੱਚ ਉਹ ਵਧੇ, ਕਿਉਂਕਿ ਹਰ ਕੋਈ ਬੰਦਾ ਜੇ ਕੋਈ ਜੌਬ ਜਿਹੜੀ ਕਰਨਾ ਚਾਹੁੰਦਾ ਨਾ, ਹੁਣ ਹਰ ਇੱਕ ਬੰਦੇ ਨੂੰ ਕੁਰਸੀ ਵਾਲੀ ਜੌਬ ਤਾਂ ਮਿਲ ਨਹੀਂ ਸਕਦੀ, ਆਫਿਸ ਜੌਬ ਨਹੀਂ ਮਿਲ ਸਕਦੀ। ਇਸ ਲਈ ਅੱਜ ਕੱਲ੍ਹ ਜਿੱਦਾਂ ਸਾਡੇ ਤੇ ਕੰਸਟਰਕਸ਼ਨ ਆ ਜਾਂ ਹੋਰ ਜਿਹੜੀਆਂ ਸਕਿਲਡ ਹੱਥੀਂ ਕਾਰੀਗਰੀ ਵਾਲੀ ਕੰਮ ਆ ਨਾ, ਉਹਦੇ ਬਾਰੇ ਇਹ ਜੌਬ ਇੱਕ ਵਧੀਆ ਕਦਮ ਆ ਤੇ ਅਗਰ 15 ਮਿਲੀਅਨ ਡਾਲਰ ਚੰਗੀ ਤਰ੍ਹਾਂ ਯੂਜ਼ ਹੋ ਗਏ ਤੇ ਸਾਨੂੰ ਵਧੀਆ ਜਿਹੜੇ ਉਹ ਸਕਿਲਡ ਵਰਕਰ ਮਿਲ ਜਾਣਗੇ ਜੀ।
ਬਿਲਕੁਲ। ਤੇ ਜੇ ਆਪਾਂ ਅੱਗੇ ਗੱਲ ਕਰੀਏ, ਆਪਣੇ ਅੱਜ ਹਰ ਬੰਦਾ ਹਰ ਚੀਜ਼ ਵਾਸਤੇ ਇੱਕ ਐਪ ਯੂਜ਼ ਕਰ ਰਿਹਾ।
ਬਿਲਕੁਲ ਜੀ।
ਸਾਰਾ ਕੁਝ ਐਪ ਦੇ ਉੱਪਰ ਹੈਗਾ ਆ, ਤੇ ਪਰ ਐਪ ਕਰਕੇ ਕਹਿੰਦੇ 6 ਬੰਦੇ ਚਾਰਜ ਹੋ ਗਏ ਨੇ। ਕੀ ਕਰ ਲਿਆ ਜੀ ਉਹਨਾਂ ਨੇ ਐਸਾ?
ਇਹ ਜੀ ਇੱਦਾਂ ਹੋਇਆ ਜੀ, ਹੁਣ ਇਹ ਕੀ ਹੋਇਆ ਜੀ, ਇੱਕ ਐਪ ਆ ਜਿਹੜੀ ਕਿ 2SLGBTQ+ ਜਿਹੜੇ ਸੋਸ਼ਲ ਮੀਡੀਆ ਐਪ ਆ, ਜਿਹੜੇ ਆਪਣੇ LGBTQ+ ਜਿਹੜੇ ਕਮਿਊਨਿਟੀ ਨੇ ਉਹਨਾਂ ਦੁਆਰਾ ਯੂਜ਼ ਕੀਤੀ ਜਾਂਦੀ। ਐਪ ਦਾ ਨਾਮ ਹੈਗਾ ਜੀ ਗ੍ਰਿੰਡਰ। ਉਹਨਾਂ ਕੀ ਹੋਇਆ, ਲਾਸਟ 27 ਮਾਰਚ ਨੂੰ, ਲਾਸਟ ਮੰਥ ਵਿੱਚ ਕੀ ਹੈ, ਇਸ ਐਪ ਦੇ ਥਰੂ ਲੋਕ ਜਿਹੜੇ ਆਪਸ ਵਿੱਚ ਕਨੈਕਟ ਹੋਏ ਨੇ ਆਨਲਾਈਨ, ਤੇ ਜਦੋਂ ਆਫਲਾਈਨ ਮਿਲੇ ਨੇ ਤੇ ਕਹਿੰਦੇ ਵੀ ਉਹਦੇ ਵਿੱਚ ਕੀ ਹੋਇਆ ਵੀ ਆਪਸ ਦੇ ਵਿੱਚ ਉਹਨਾਂ ਦੇ ਅਸੌਲਟ ਹੋ ਗਿਆ, ਮਤਲਬ ਕੋਈ ਹੋ ਸਕਦਾ ਵੀ ਕੋਈ ਮਤਭੇਦ ਹੋ ਗਿਆ। ਸੋ ਕਿਉਂਕਿ ਜਿਹੜੇ ਆਨਲਾਈਨ ਆਪਾਂ ਕਿਸੇ ਨਾਲ ਗੱਲ ਕਰਦੇ ਆ, ਉਹਨਾਂ ਦਾ ਉਹ ਆਪਾਂ ਦੇ ਮਿਲ ਨਹੀਂ ਸਕਦੇ, ਲਿਖ ਕੇ ਦਾ ਨੇਚਰ ਹੋਰ ਹੁੰਦੀ ਹੈ ਨਾ, ਮਿਲ ਕੇ ਜਿਹੜੇ ਉਹ ਗੱਲ ਹੋਰ ਹੋ ਜਾਂਦੀ। ਸੋ ਕਹਿੰਦੇ ਉਹਦੇ ਵਿੱਚ ਕਹਿੰਦੇ ਜਿਹੜੇ 6 ਜਿਹੜੇ ਆ ਮੇਲ ਯੂਥ ਜਿਹੜੇ ਕਿ 17-18 ਸਾਲ ਦੀ ਏਜ ਦੇ ਹਨ, ਤੇ ਉਹਨਾਂ ਨੂੰ ਕਹਿੰਦੇ ਚਾਰਜ ਕੀਤਾ ਗਿਆ ਵਾ। ਉਹਦੇ ਵਿੱਚ ਉਹਨਾਂ ਨੂੰ ਅਸੌਲਟ ਲਈ ਤੇ ਰੋਬਡ, ਉਹਨਾਂ ਨੇ ਕੀ ਕੀਤਾ ਵੀ ਗੱਡੀ ਵੀ ਜਿਹੜੀ ਸੀਗੀ ਉਹ ਵਿਅਕਤੀ ਦੀ ਨਾ, ਉਹਨੂੰ ਵੀ ਉਹ ਡੈਮੇਜ ਕਰ ਗਏ ਨੇ, ਉਹਦੇ ਪਾਰਕਿੰਗ ਤੇ ਲੱਗੀ। ਤੋਂ $5000 ਤੋਂ ਉੱਪਰ ਜਿਹੜੀ ਮਨੀ ਜਿਹੜੀ ਜਾਂ ਵੈਲਿਊ ਆਫ ਰੋਬਰੀ ਤੇ ਵੀ ਤੇ ਕਾਫੀ ਜਿਹੜੇ ਕੇਸ ਉੱਤੇ ਬਣੇ ਨੇ, ਮਤਲਬ ਅਸੌਲਟ ਲੱਗੇ ਨੇ ਤੇ ਚਾਰਜਸ, ਤੇ ਹੁਣ ਉਹਨਾਂ ਨੂੰ ਜਿਹੜੇ 6 ਬੰਦੇ ਆ ਜਿਹੜੇ ਉਹਨਾਂ ਤੇ ਅੱਗੇ ਹੁਣ ਇਨਵੈਸਟੀਗੇਸ਼ਨ ਚੱਲੂਗੀ ਜੀ।
ਬਿਲਕੁਲ ਜੀ, ਇਸ ਕਰਕੇ ਜੇ ਤੁਸੀਂ ਕੋਈ ਐਪ ਯੂਜ਼ ਕਰਦੇ ਆ ਤੇ ਉਹਦੇ ਬਾਰੇ ਚੰਗੀ ਤਰ੍ਹਾਂ ਤੁਹਾਡੇ ਕੋਲ ਜਾਣਕਾਰੀ ਹੋਣੀ ਚਾਹੀਦੀ ਹੈ। ਜੇ ਕਿਸੇ ਨੂੰ ਮਿਲਣ ਜਾਂਦੇ ਆ ਤੇ ਇੱਦਾਂ ਅਣਜਾਣ ਬੰਦੇ ਨੂੰ ਮਿਲਣ ਨਾ ਚਲੇ ਜਾਇਆ ਕਰੋ, ਤਾਂ ਜੋ ਤੁਸੀਂ ਕਿਸੇ ਵੀ ਮੁਸੀਬਤ ਦੇ ਵਿੱਚ ਫਸ ਜਾਵੋ, ਤੇ ਇਹ ਤੋਂ ਬਚ ਕੇ ਹੀ ਰਹਿਣਾ ਚੰਗੀ ਗੱਲ ਹੈ।
ਬਿਲਕੁਲ ਜੀ, ਸਿਟੀ ਦੇ ਪੁਲਿਸ ਨੇ ਵੀ ਇਹੀ ਨਾਲ ਕਿਹਾ ਜੀ ਬਿਲਕੁਲ ਵੀ ਜੇ ਤੁਸੀਂ ਕਿਸੇ ਨੂੰ ਮਿਲਣ ਜਾ ਰਹੇ ਆ ਤਾਂ ਆਪਣੇ ਪੇਰੈਂਟਸ ਨੂੰ, ਆਪਣੇ ਕਿਸੇ ਵੀ ਰਿਲੇਟਿਵ ਨੂੰ ਜਾਂ ਦੋਸਤ ਮਿੱਤਰ ਨੂੰ ਦੱਸ ਕੇ ਜਾਓ ਵੀ ਆਪਾਂ ਕਿੱਥੇ ਜਾ ਰਹੇ ਆ, ਤਾਂ ਜੋ ਉਹ ਅਗਰ ਕੋਈ ਪ੍ਰੋਬਲਮ ਆ ਜਾਏ, ਤੁਹਾਨੂੰ ਪੇਸ਼ ਆਏ, ਤੁਹਾਨੂੰ ਪਤਾ ਲੱਗੇ ਵੀ ਉਹ ਕਿੱਥੇ ਰਹਿੰਦੇ ਆ। ਤੇ ਐਪ ਜਿਹੜੀ ਆ, ਹਰ ਐਪ ਜਿਹੜੀ ਆ ਉਹ ਵਧੀਆ ਨਹੀਂ ਹੁੰਦੀ, ਪਰ ਤੁਸੀਂ BTV ਦੀ ਐਪ ਜਿਹੜੀ ਕਿ ਐਂਡਰੋਇਡ ਤੇ ਐਪਲ ਤੇ ਦੋਨਾਂ ਤੇ ਮਿਲਦੀ ਹੈ। ਤੇ ਇੱਥੋਂ ਤੁਸੀਂ ਜਿਹੜੀਆਂ ਚੰਗੀਆਂ ਚੰਗੀਆਂ ਜਾਣਕਾਰੀਆਂ, ਸਾਡੇ ਪ੍ਰੋਗਰਾਮ 24 ਘੰਟੇ ਸੱਤੋਂ ਦਿਨ ਦੇਖ ਸਕਦੇ ਆ ਜੀ।
ਤੇ ਬਿਲਕੁਲ ਜੀ, ਤੇ ਜਿਸ ਤਰ੍ਹਾਂ ਆਪਣੇ ਕੋਲ ਜੇ ਆਪਾਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਆ, ਕੋਈ ਕਿਸੇ ਨੇ ਇਵੈਂਟ ਕਰਾਉਣਾ ਆ ਜਾਂ ਕੋਈ ਹੋਰ ਕੋਈ ਗੱਲਬਾਤ ਆ, ਤੁਸੀਂ ਇਹਦੇ ਬਾਰੇ ਵੀ ਥੋੜ੍ਹਾ ਦੱਸ ਦਿਓ।
ਬਿਲਕੁਲ ਜੀ ਬਿਲਕੁਲ, ਜਿਵੇਂ ਕਿ ਤੁਹਾਨੂੰ ਦਰਸ਼ਕਾਂ ਨੂੰ, ਸਾਡੇ ਸਾਰਿਆਂ ਨੂੰ ਪਤਾ ਹੀ ਆ ਕਿ ਸਾਡਾ ਟੀਵੀ ਚੈਨਲ ਜਿਹੜਾ ਆ ਉਹ ਆਲ ਓਵਰ ਕੈਨੇਡਾ ਚੱਲਦਾ ਹੈ ਤੇ ਲੋਕਲ ਆਪੇ ਕੈਲਗਰੀ ਤੇ ਐਡਮਿੰਟਨ ਤੋਂ ਵੀ ਆਪਰੇਟ ਕੀਤਾ ਜਾਂਦਾ ਹੈ ਤੇ IPTV ਤੇ ਸਾਰੀ ਐਪ ਤੇ ਸੋਸ਼ਲ ਮੀਡੀਆ ਤੇ ਪਲੇਟਫਾਰਮ ਆਪਾਂ ਸਾਰਾ ਕਵਰ ਕਰਦੇ ਹਾਂ। ਤੇ ਜਿਵੇਂ ਕਿ ਹੁਣ ਅੱਗੇ ਇਵੈਂਟ ਆਉਣ ਵਾਲੇ ਨੇ, ਅਗਰ ਤੁਸੀਂ ਵੀ ਆਪਣੇ ਇਵੈਂਟ ਨੂੰ ਆਪਣੇ ਦਰਸ਼ਕਾਂ ਤੱਕ, ਆਪਣੇ ਚਾਹਣ ਵਾਲਿਆਂ ਤੱਕ ਪਹੁੰਚਾਉਣਾ ਚਾਹੁੰਦੇ ਆ ਤਾਂ ਸਾਡੇ ਨੂੰ ਮਿਲੋ। ਬਹੁਤ ਹੀ ਅੱਛੇ ਤੁਹਾਡੇ ਇਵੈਂਟ ਨਾਲ ਰਿਲੇਟਡ ਜਿੱਦਾਂ ਦੇ ਤੁਸੀਂ ਚਾਹੋਗੇ ਉੱਦਾਂ ਦੇ ਸਾਡੇ ਕੋਲ ਪੈਕੇਜ ਨੇ। ਸਾਨੂੰ ਤੁਸੀਂ ਕੰਟੈਕਟ ਕਰੋ ਤੇ ਤਾਂ ਜੋ ਤੁਹਾਡੇ ਇਵੈਂਟ ਨੂੰ ਜਿਹੜਾ ਆ ਉਹ ਤੁਸੀਂ ਵਰਲਡ ਵਾਈਡ ਕਿਤੇ ਵੀ ਦਿਖਾਣਾ ਹੋਵੇ ਜਾਂ ਉਹਦੀ ਪ੍ਰਮੋਸ਼ਨ ਕਰਨੀ ਹੋਵੇ, ਉਹ ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ ਹੋ।
ਬਿਲਕੁਲ ਜੀ, ਤੇ ਲੰਘੇ ਫਰਾਈਡੇ ਨੂੰ ਆਪਣੇ ਫੋਰਟ ਮੈਕਮਰੀ ਦੇ ਬਾਹਰ ਦੇ ਹਿੱਸੇ ਦੇ ਵਿੱਚ ਇੱਕ ਹਿਊਮਨ ਬੋਡੀ ਦੇ ਪਾਰਟਸ ਮਿਲੇ ਨੇ ਜੀ। ਇਹ ਕੀ ਹੈਗੀ ਜੀ ਪੂਰੀ ਖਬਰ ਇਹ?
ਇਹ ਜੀ ਖਬਰ ਆਈ ਜੀ ਕਿ ਇਹ ਵੀ ਵੀਕਐਂਡ ਦੀ ਖਬਰ ਹੈ ਕਿ ਪੁਲਿਸ ਨੇ ਦੱਸਿਆ ਕਿ ਫੋਰਟ ਮੈਕਮਰੀ ਦੇ ਬਾਹਰ ਇੱਕ ਹੈਗਾ ਜੀ ਆਪਣਾ ਟਾਊਨ ਰੋਡ ਆ ਜੀ, ਟਾਵਰ ਰੋਡ ਆ ਜਿਹੜਾ, ਟਾਵਰ ਰੋਡ ਤੇ ਜੀ ਇੱਕ ਉਹਨਾਂ ਨੂੰ ਇੱਕ ਪਬਲਿਕ ਦੇ ਵਿੱਚ ਬੋਡੀ ਦੇ ਹਿਊਮਨ ਰਿਮੇਨਸ ਮਿਲੇ ਨੇ ਤੇ ਉਹਦੀ ਹੁਣ ਉਹਨੂੰ ਉਹਨਾਂ ਨੇ ਆਪਣੇ ਕਬਜ਼ੇ 'ਚ ਲੈ ਲਿਆ ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਪਰ ਜਿਹੜੀ ਪੁਲਿਸ ਨੇ ਹਾਲੇ ਤੱਕ ਇਹਦੇ ਤੇ ਇਹ ਨਹੀਂ ਕੋਈ ਖਦਸ਼ਾ ਜਾਰੀ ਕੀਤਾ ਵੀ ਕੀ ਇਹ ਕ੍ਰਿਮੀਨਲ ਕੇਸ ਆ ਗਿਆ ਕਿ ਨਹੀਂ ਹੈ, ਤੇ ਉਹ ਇਨਵੈਸਟੀਗੇਸ਼ਨ ਤੋਂ ਬਾਅਦ ਆਊਗਾ। ਪਰ ਹਾਲ ਦੀ ਘੜੀ ਜਿਹੜੀ ਉਹ ਇਨਵੈਸਟੀਗੇਸ਼ਨ ਚੱਲਦੀ ਪਈ ਆ ਤੇ ਅਗਰ ਕਿਸੇ ਨੂੰ ਕੁਝ ਪਤਾ ਹੋਵੇ ਤਾਂ ਉਹ ਪੁਲਿਸ ਦੇ ਨਾਲ ਜਿਹੜਾ ਸ਼ੇਅਰ ਕਰ ਸਕਦਾ ਹੈ।
ਬਿਲਕੁਲ ਜੀ, ਤੇ ਜਿਹੜੇ ਸਾਡੇ Alberta ਦੇ ਪ੍ਰੀਮੀਅਰ ਮੈਡਮ ਡੈਨੀਅਲ ਸਮਿਥ ਨੇ ਜੀ, ਲੋਕ ਇਹਨਾਂ ਨਾਲ ਕਾਫੀ ਨਾਰਾਜ਼ ਹੋਏ ਨੇ ਤੇ ਇਹਨੂੰ ਕਾਫੀ ਈਮੇਲਸ ਵਗੈਰਾ ਕੀਤੀਆਂ, ਤੇ ਕਿਉਂ ਜੀ?
ਬਿਲਕੁਲ ਜੀ, ਇਹ ਵੀ ਇੱਕ ਇਹੀ ਰਿਪੋਰਟ ਆਈ ਹੈ ਵੀ ਕਿਉਂਕਿ ਜਿਹੜੇ ਆਪਣੇ ਮੈਡਮ ਨੇ ਇਹ ਪਿਛਲੇ ਮਹੀਨੇ ਫਲੋਰੀਡਾ ਦੇ ਵਿੱਚ ਇੱਕ ਕੋਈ ਸ਼ੋਅ ਸੀਗਾ ਜਿਹਦੇ ਵਿੱਚ ਫੰਡ ਰੇਜ਼ਿੰਗ ਵੀ ਕੀਤੀ ਗਈ ਸੀਗੀ ਤੇ ਉਹਦੇ ਕਰਕੇ ਇਹਨਾਂ ਨੂੰ, ਇਹਨਾਂ ਦੇ ਕਹਿੰਦੇ ਆਫਿਸ ਨੂੰ ਜਿਹੜੀਆਂ ਇਹਨਾਂ ਦੇ ਪ੍ਰੀਮੀਅਰ ਦੀ ਈਮੇਲ ਤੇ ਬਹੁਤ ਸਾਰਾ ਕਹਿੰਦੇ ਈਮੇਲਾਂ ਦਾ ਹੜ੍ਹ ਆਇਆ, ਜਿਹਦੇ ਵਿੱਚ ਲੋਕਾਂ ਨੇ ਨੈਗੇਟਿਵ ਕਮੈਂਟ ਲਿਖੇ ਤੇ ਲੋਕਾਂ ਨੇ ਇਹਨੂੰ ਮਤਲਬ ਪਸੰਦ ਨਹੀਂ ਕੀਤਾ ਵੀ ਇੱਕ ਟੈਕਸ ਪੇਅਰ ਮਨੀ ਖਰਚ ਕੇ ਤੇ ਆਪਾਂ ਕਿਸੇ ਉਹ ਸਟੇਟ 'ਚ ਜਾਈਏ ਜਿਹੜਾ ਆਲਰੇਡੀ ਸਾਡੇ ਸਟੇਟ ਦੀ ਸੋਵਰਨਿਟੀ ਤੇ ਅਟੈਕ ਕਰ ਰਿਹਾ ਹੋਵੇ, ਤੇ ਉਹ ਉਹਨਾਂ ਨੂੰ ਨਹੀਂ ਚੰਗਾ ਲੱਗਿਆ।
ਹੂੰ ਹੂੰ
ਤੇ ਇਸ ਕਰਕੇ ਲੋਕਾਂ ਦੇ ਕੋਈ ਪਬਲਿਕ ਆ, ਪਬਲਿਕ ਆਪਣਾ ਓਪੀਨੀਅਨ ਦੇ ਸਕਦੀ ਆ ਤੇ ਆਪਾਂ ਸਾਡੇ ਪੋਲੀਟੀਸ਼ੀਅਨ ਨੂੰ ਇਹ ਚਾਹੀਦਾ ਵਾ ਵੀ ਕਿਉਂ ਇਹ ਸਾਰੇ ਇੱਦਾਂ ਦੇ ਕੰਮ ਆਪਾਂ ਨਾ ਕਰੀਏ, ਕਿਉਂਕਿ ਟੈਕਸ ਪੇਅਰ ਮਨੀ ਆ ਤੇ ਜਾਂ ਤਾਂ ਆਪਣੀ ਜੇਬ ਤੋਂ ਪੈਸੇ ਖਰਚ ਲਓ ਅਗਰ ਤੁਸੀਂ ਪਰਸਨਲ ਕੋਈ ਐਕਟੀਵਿਟੀ ਕਰਨਾ ਚਾਹੁੰਦੇ ਆ ਤੇ ਲੋਕਾਂ ਦੇ ਦੁਆਰਾ ਦਿੱਤੇ ਗਏ ਪੈਸੇ ਆ, ਪਾਰਟੀ ਦਾ ਪੈਸਾ ਖਰਚ ਲਓ।
ਜਾਂ ਪਾਰਟੀ ਦਾ ਪੈਸਾ ਖਰਚ ਕਰ ਲਓ ਫਿਰ।
ਪਾਰਟੀ ਦੇ ਪੈਸੇ ਵੀ ਤਾਂ ਘੁੰਮ ਘੁਮਾ ਕੇ ਲੋਕਾਂ ਕੋਲੇ ਜਾਂਦੇ ਆ, ਬਟ ਉਹ ਲੋਕਾਂ ਨੇ ਆਪਣੀ ਮਰਜ਼ੀ ਨਾਲ ਦਿੱਤੇ ਹੁੰਦੇ।
ਹੂੰ
ਪਰ ਜੇ ਤੁਸੀਂ ਇਹ ਕਰੋ ਵੀ ਟੈਕਸ ਪੇਅਰ ਮਨੀ ਕਰਕੇ ਵੀ ਉਹ ਕਰੋ ਤੇ ਉਹ ਖਰਚਾ ਕਰਨਾ ਜਿਹੜਾ ਆ ਉਹ ਲੋਕਾਂ ਲਈ ਵੀ ਚੰਗਾ ਨਹੀਂ ਲੱਗਦਾ ਤੇ ਤੁਹਾਡੇ ਲਈ ਵੀ ਨਹੀਂ ਚੰਗਾ ਲੱਗਦਾ।
ਬਿਲਕੁਲ, ਤੇ ਜਿਸ ਤਰ੍ਹਾਂ ਅੱਜ ਆਪਣੀ ਵੋਟਾਂ ਦਾ ਕੈਨੇਡਾ ਦੇ ਵਿੱਚ ਆਖਰੀ ਦਿਨ ਸੀਗਾ ਜੀ, ਤੇ ਲੋਕਾਂ ਨੇ ਵੋਟਾਂ ਖੂਬ ਪਾਈਆਂ ਤੇ ਹਜੇ ਥੋੜ੍ਹੀਆਂ ਚੱਲ ਰਹੀਆਂ ਨੇ, ਹੋਰ ਥੋੜ੍ਹੇ ਸਮੇਂ ਤੱਕ ਵੋਟਾਂ ਦਾ ਟਾਈਮ ਖਤਮ ਹੋ ਜਾਣਾ ਆ ਤੇ ਤਕਰੀਬਨ ਦੂਜੇ ਪਾਸੇ ਆਪਣੀ ਕਾਊਂਟਿੰਗ ਸ਼ੁਰੂ ਹੋ ਜਾਣੀ ਆ ਤੇ ਥੋੜ੍ਹੇ ਹੀ ਘੰਟਿਆਂ ਦੇ ਵਿੱਚ ਰਿਜ਼ਲਟ ਵੀ ਆ ਜਾਣਾ ਹੈ ਜੀ।
ਬਿਲਕੁਲ
ਤੇ ਕੀ ਕਹਿਣਾ ਚਾਹੋਗੇ, ਕੀ ਅਪਡੇਟ ਹੈਗੀ ਅੱਜ ਦੀਆਂ?
ਬਿਲਕੁਲ ਜੀ।
ਅਪਡੇਟ ਇਹੀ ਹੈ ਜੀ, ਦੇਖੋ ਜੀ, ਇਲੈਕਸ਼ਨ ਜਿਹੜੀ ਹੈ, ਪਹਿਲੀ ਗੱਲ ਤਾਂ ਸਭ ਤੋਂ ਜਿਹੜੀ ਐਡਵਾਂਸ ਪੋਲਿੰਗ ਉਹ ਬੜੀ ਜ਼ਬਰਦਸਤ ਹੋਈ ਹੈ।
ਹਾਂਜੀ।
ਤੇ ਜਿਹੜੀ ਖਬਰਾਂ ਜਿਹੜੀ ਆ ਰਹੀਆਂ ਵੀ ਜਿਹੜੀਆਂ ਵੋਟਾਂ ਪੈ ਰਹੀਆਂ ਆ, ਤੇ ਇਹ ਵੀ ਵਧੀਆ ਪੈ ਰਹੀਆਂ ਨੇ, ਕਾਫੀ ਲੋਕ ਜਿਹੜੇ ਆ ਐਤਕੀ ਆਏ ਨੇ। ਤੇ ਪਰ ਨਾਲ ਦੀ ਨਾਲ ਮੈਂ ਐਂਡ ਵਿੱਚ ਇਹੀ ਤੁਹਾਨੂੰ ਜ਼ਰੂਰ ਕਹੂੰਗਾ ਇਹਦੇ ਸਮ ਅਪ, ਕਿਉਂਕਿ ਆਪਾਂ ਪਿਛਲੇ ਤਕਰੀਬਨ ਮਈ ਮਹੀਨੇ ਤੋਂ ਵੀ ਉੱਪਰ ਸਮੇਂ ਤੋਂ ਇਹ ਕਵਰ ਅਪ ਕਰ ਰਹੇ ਹਾਂ। ਵੱਖਰੀ ਵੱਖਰੀਆਂ ਪਾਰਟੀਆਂ ਨਾਲ ਸਾਡੀ ਮੀਟਿੰਗ ਹੋਈ ਆ, ਜਿਹੜੇ ਵੀ ਸਾਡੇ ਐਡਮਿੰਟਨ ਦੇ ਲੋਕਲ ਕੈਂਡੀਡੇਟ ਸੀਗੇ, ਜਿੰਨਿਆਂ ਨਾਲ ਵੀ ਅਸੀਂ ਰਾਬਤਾ ਬਣਾ ਸਕੇ
ਤੇ ਜਾਂ ਜਿਹਨਾਂ ਨੇ ਸਾਨੂੰ ਅਪਰੋਚ ਕੀਤੀ,
ਹਾਂ, ਤੇ ਉਹਨਾਂ ਨੂੰ ਆਪਾਂ ਕੀ ਕੀਤਾ ਆ ਵੀ ਉਹਨਾਂ ਦੀ ਵਿਚਾਰ ਤੁਹਾਡੇ ਤੱਕ ਲੈ ਕੇ ਆਏ ਆ ਤੇ ਆਪਾਂ ਅੱਗੇ ਵੀ ਲੈ ਕੇ ਆਉਂਦੇ ਰਵਾਂਗੇ। ਪਰ ਇਹ ਮੈਂ ਜ਼ਰੂਰ ਤੁਹਾਨੂੰ ਆਪਣੇ ਦਰਸ਼ਕਾਂ ਨੂੰ ਇਹ ਸ਼ੇਅਰ ਕਰਨਾ ਚਾਹਨਾ ਵੀ ਚਾਹੇ ਤੁਸੀਂ ਕਿਸੇ ਵੀ ਪਾਰਟੀ ਨੂੰ ਵੋਟ ਪਾਈ ਹੋਵੇ, ਇਹ ਡਜ਼ਨਟ ਮੈਟਰ, ਪਰ ਜਦੋਂ ਇਹ ਇਲੈਕਸ਼ਨ ਖਤਮ ਹੁੰਦਾ ਹੈ, ਜਿਹੜਾ ਵੀ ਐਮਪੀ ਜਿੱਤਦਾ ਹੈ ਉਹ ਤੁਹਾਡਾ ਐਮਪੀ ਹੈ।
ਚਾਹੇ ਤੁਸੀਂ ਉਹਨੂੰ ਵੋਟ ਪਾਈ ਆ, ਚਾਹੇ ਵੋਟ ਨਹੀਂ ਪਾਈ।
ਹਾਂ, ਚਾਹੇ ਤੁਸੀਂ ਉਹਨਾਂ ਦੇ ਨਾਲ ਸਹਿਮਤ ਸੀਗੇ ਜਾਂ ਨਹੀਂ ਸੀਗੇ, ਪਰ ਜਦੋਂ ਇੱਕ ਵਾਰ ਇਲੈਕਸ਼ਨ ਖਤਮ, ਚਾਹੇ ਉਹ ਕੋਈ ਕੈਂਡੀਡੇਟ ਕਿਹੜੀ ਕਿਸੇ ਵੀ ਪਾਰਟੀ ਦਾ ਹੋਵੇ, ਚਾਹੇ ਇੰਡੀਪੈਂਡੈਂਟ ਹੋਵੇ, ਚਾਹੇ ਲਿਬਰਲ ਦਾ ਹੋਵੇ, ਕੰਜ਼ਰਵੇਟਿਵ ਦਾ ਹੋਵੇ, ਆਪਣੇ ਐਨਡੀਪੀ ਦਾ ਹੋਵੇ, ਚਾਹੇ ਗ੍ਰੀਨ ਪਾਰਟੀ, ਕਿਸੇ ਵੀ ਪਾਰਟੀ ਦਾ ਹੋਵੇ, ਕਹਿਣ ਦਾ ਮਤਲਬ ਉਹ ਜਦੋਂ ਐਮਪੀ ਬਣ ਜਾਂਦਾ, ਉਹ ਉਸ ਰਾਈਡਿੰਗ ਦੇ ਹਰੇਕ ਜਿਹੜਾ ਵੋਟਰ ਆ ਉਹਦਾ ਐਮਪੀ ਹੁੰਦਾ ਹੈ। ਤੇ ਤੁਹਾਨੂੰ ਕੋਈ ਵੀ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀਗੇ, ਚਾਹੇ ਉਹ ਤੁਹਾਨੂੰ ਉਸ ਵੇਲੇ ਨਹੀਂ ਚੰਗੇ ਲੱਗੇ, ਤੁਸੀਂ ਉਹਨਾਂ ਨੂੰ ਉਹਨੂੰ ਦੇਖ ਕੇ ਨਹੀਂ ਵੋਟ ਪਾਈ, ਪਰ ਤੁਹਾਡਾ ਇਹ ਰਾਈਟ ਬਣਦਾ ਆ ਵੀ ਉਹ ਜਿਹੜੇ ਵਾਅਦੇ ਕੀਤੇ ਨੇ ਉਹਨਾਂ ਦੁਆਰਾ ਪੂਰੇ ਕੀਤੇ ਜਾਣ ਤੇ ਤੁਸੀਂ ਆਪਣੀ ਕੋਈ ਵੀ ਮੁਸ਼ਕਿਲ ਜਿਹੜੀ ਆ ਉਹਨਾਂ ਤੱਕ ਰੱਖ ਸਕਦੇ ਆ। ਇਹ ਕਦੀ ਨਹੀਂ ਸੋਚਣਾ ਵੀ ਅਸੀਂ ਜੀ ਤਾਂ ਕਿਸੇ ਹੋਰ ਪਾਰਟੀ ਦੇ ਮੈਂਬਰ ਸੀਗੇ ਜਾਂ ਕਿਸੇ ਨੂੰ ਵੋਟ ਪਾਉਂਦੇ ਸੀ, ਜਿਹੜਾ ਜਿੱਤੇ ਉਹੀ ਤੁਹਾਡਾ ਕੀ ਹੋਏਗਾ, ਐਮਪੀ ਹੋਏਗਾ। ਇਹੀ ਗੱਲ ਪ੍ਰਾਈਮ ਮਿਨਿਸਟਰ ਤੇ ਵੀ ਲੱਗਦੀ ਹੈ। ਜਦੋਂ ਇੱਕ ਵਾਰੀ ਪ੍ਰਾਈਮ ਆਫ ਕੈਨੇਡਾ ਜਾਂ ਕੋਈ ਵੀ ਐਮਪੀ ਜਿਹੜੇ ਇੱਕ ਸਹੁੰ ਚੱਕਦਾ ਆ, ਉਹ ਹਮੇਸ਼ਾ ਇਹ ਸਹੁੰ ਚੱਕ ਵਿੱਚ ਇਹ ਨਹੀਂ ਕਦੀ ਕਹਿੰਦਾ ਵੀ ਮੈਂ ਇਸ ਪਾਰਟੀ ਨੂੰ ਰਿਪਰੈਜ਼ੈਂਟ ਕਰੂੰਗਾ, ਉਹ ਇਹ ਕਹਿੰਦਾ ਵੀ ਮੈਂ ਕੈਨੇਡਾ ਦੇ ਵੋਟਰਾਂ ਦੇ ਲਈ, ਕੈਨੇਡਾ ਦੀ ਸੋਵਰਨਿਟੀ ਲਈ, ਕੈਨੇਡਾ ਦੀ ਚੰਗੀ ਤਰੱਕੀ ਦੇ ਲਈ ਹੀ ਕੰਮ ਕਰਾਂਗਾ। ਸੋ ਕਹਿਣ ਦਾ ਮਤਲਬ ਇਹ ਆ ਵੀ ਤੁਸੀਂ ਵੋਟ ਪਾਈ ਹੈ, ਤੁਸੀਂ ਵਿਨਰ ਹੋ, ਤੇ ਜਿਹੜਾ ਵੀ ਜਿੱਤੇਗਾ ਉਹ ਫਿਰ ਤੁਹਾਡੀਆਂ ਗੱਲਾਂ ਦਾ ਜਵਾਬਦੇਹ ਹਮੇਸ਼ਾ ਹੀ ਰਹੇਗਾ।
ਇਹੀ ਤਾਂ ਇੱਕ ਲੋਕਤੰਤਰ ਦੀ ਖੂਬਸੂਰਤੀ ਹੈ ਜੀ। ਵੋਟ ਪਾਈ ਹੈ ਜਾਂ ਨਹੀਂ ਪਾਈ ਆ, ਪਰ ਉਹ ਤੁਹਾਡੀ ਟੇਕ ਕੇਅਰ ਕਰਨ ਲਈ ਰੈਡੀ ਹੈ।
ਰੈਡੀ ਹੈ ਜੀ, ਉਹਨੂੰ ਕਰਨਾ ਹੀ ਪੈਣਾ, ਉਹਦਾ ਰਾਈਟ ਆ। ਅਗਰ ਤੁਸੀਂ ਆਪਣਾ ਰਾਈਟ ਲਿਆ ਤੇ ਹੁਣ ਉਹਦਾ ਰਾਈਟ ਆ ਜੀ।
ਤੇ ਜਿਸ ਤਰ੍ਹਾਂ ਸਾਡਾ ਜਿਹੜਾ ਅੱਜ ਦਾ ਸੈਗਮੈਂਟ ਸੀਗਾ, ਇਹ ਆਪਣੇ ਸਾਡੇ ਸਪਾਂਸਰ, ਬਿਨਾਂ ਸਪਾਂਸਰ ਤੋਂ ਕੋਈ ਵੀ ਕਾਰਜ ਨਹੀਂ ਹੁੰਦਾ, ਤੇ ਸਾਡੇ ਪ੍ਰੋਗਰਾਮ ਨੂੰ ਸਪਾਂਸਰ ਕੀਤਾ ਸੀਗਾ ਟਰਸਟ ਵਾਈਜ਼ ਇੰਸ਼ੋਰੈਂਸ ਤੋਂ, ਜਿਹੜੇ ਕਿ ਐਡਮਿੰਟਨ ਦੇ ਨਾਲ ਲੱਗਦੇ, ਜਿਨ੍ਹਾਂ ਨੇ ਆਪਣਾ ਉੱਥੇ ਆਫਿਸ ਖੋਲ੍ਹਿਆ ਹੈਗਾ ਆ, ਰਾਜ ਧਾਲੀਵਾਲ ਜੀ ਤੇ ਹਰਪ੍ਰੀਤ ਧਾਲੀਵਾਲ ਜੀ।
ਤੇ ਇਹ ਜ਼ਰੂਰੀ ਨਹੀਂ ਹੈ ਵੀ ਉਹਨਾਂ ਦਾ ਆਫਿਸ ਅਗਰ ਐਡਮਿੰਟਨ ਦੇ ਨਾਲ ਬੋਮਵਰਡ ਵਿੱਚ ਹੈ, ਤੁਸੀਂ ਉਹਨਾਂ ਦੇ ਨੀਚੇ ਆ ਰਹੇ ਨੰਬਰ ਤੇ ਕੈਨੇਡਾ 'ਚ ਕਿਤੇ ਵੀ ਬੈਠ ਕੇ ਉਹਨਾਂ ਨੂੰ ਫੋਨ ਕਰ ਸਕਦੇ ਆ। ਅਗਰ ਤੁਹਾਨੂੰ ਏਅਰ ਟਿਕਟਿੰਗ ਜਾਂ ਕਿਸੇ ਤਰ੍ਹਾਂ ਦੀ ਹੋਰ ਸਰਵਿਸ ਦੀ ਲੋੜ ਹੈ ਤੇ ਤੁਸੀਂ ਇਹਨਾਂ ਨੂੰ ਫੋਨ ਕਰ ਸਕਦੇ ਆ ਤੇ ਉਹ ਤੁਹਾਡਾ ਕੰਮ ਜਿਹੜਾ ਤੁਹਾਡਾ ਭਾਜੀ ਇਹਨਾਂ ਫੋਨ ਤੇ ਹੀ ਹੋ ਜਾਏਗਾ।
ਬਿਲਕੁਲ, ਇਹਨਾਂ ਕੋਲ ਟਿਕਟਾਂ ਦੇ ਪੈਕੇਜ ਬਹੁਤ ਵਧੀਆ ਨੇ। ਜਿਸ ਤਰ੍ਹਾਂ 2-4 ਦਿਨ ਪਹਿਲਾਂ ਸਾਡੀ ਗੱਲਬਾਤ ਹੋਈ ਸੀਗੀ, ਇਹਨਾਂ ਨੇ ਦੱਸਿਆ ਇਹਨਾਂ ਨੇ ਅੰਮ੍ਰਿਤਸਰ ਸਾਹਿਬ ਦੀ ਟਿਕਟ ਜਿਹੜੀ ਹੈਗੀ ਹੈ ਤਕਰੀਬਨ $550 ਤੱਕ ਵੀ ਇਹਨਾਂ ਨੇ ਦਿੱਤੀ ਹੈਗੀ ਹੈ ਜੀ।
ਹੁਣ ਵੀ ਕਹਿੰਦੇ ਵੀ ਵਧੀਆ ਡੀਲਾਂ ਆਈਆਂ ਨੇ, ਕਿਉਂਕਿ ਜਿਵੇਂ ਕਿ ਹੁਣ ਆਪਣੇ ਸਮਰ ਆ ਰਿਹਾ ਹੈ ਤੇ ਉਸ ਦੇ ਵਿੱਚ ਪੇਰੈਂਟਸ ਜਿਹੜੇ ਆ ਉਹ ਆਣੇ ਨੇ ਤੇ ਤੁਸੀਂ ਇਹਨਾਂ ਕੋਲੋਂ ਟਿਕਟਾਂ ਲੈ ਸਕਦੇ ਹੋ ਤੇ ਜਿਹੜੀ ਇਸ ਵੇਲੇ ਜਿਹੜੀ ਸੇਲ ਆ ਜਾਂ ਜਿਹੜੀ ਪ੍ਰਾਈਸ ਘੱਟ ਲੱਗੇ ਨੇ, ਉਹਦੀ ਤੁਸੀਂ ਸੇਵ ਆਪਣੀ ਜਿਹੜੀ ਹੈਲਪ, ਜੇ ਤੁਹਾਨੂੰ ਹੈਲਪ ਹੋ ਜਾਊਗੀ ਸੇਵਿੰਗ ਦੇ ਵਿੱਚ, ਤੇ ਨਾਲ ਦੀ ਨਾਲ ਅਗਰ ਸਾਡਾ ਹਵਾਲਾ ਦਿਓਗੇ ਤੇ ਤੁਹਾਨੂੰ ਐਕਸਟਰਾ ਡਿਸਕਾਊਂਟ ਵੀ ਹੋਰ ਵੀ।
ਤੇ ਇਹਨਾਂ ਤੋਂ ਟਿਕਟ ਲੈਣ ਦਾ ਇੱਕ ਹੋਰ ਆਪਾਂ ਨੂੰ, ਸਾਡੇ ਕਲਾਇੰਟ ਨੂੰ ਫਾਇਦਾ ਹੋਊਗਾ ਵੀ ਜੇ ਇੰਸ਼ੋਰੈਂਸ ਕਰਾਉਣੀ ਆ ਕੋਈ ਵੀ ਤੇ ਬਾਹਰ ਇੱਧਰ ਤੋਂ ਜਾਣ ਦੀ ਲੋੜ ਨਹੀਂ ਪੈਣੀ, ਨਾਲੇ ਉਹ ਵੀ ਕਰਾ ਸਕਦੇ ਨੇ।
ਬਿਲਕੁਲ ਜੀ ਬਾਈ, ਵਨ ਸਟਾਪ ਸ਼ਾਪ ਆ ਤੇ ਤੁਸੀਂ ਨਾਲ ਦੇ ਨਾਲ ਆਪਣੇ ਪੇਰੈਂਟਸ ਦੀ ਇੰਸ਼ੋਰੈਂਸ ਵੀ ਕਰਾ ਸਕਦੇ ਆ ਤੇ ਨਾਲ ਦੇ ਨਾਲ ਇਹਨਾਂ ਕੋਲੋਂ ਏਅਰ ਟਿਕਟ ਵੀ ਲੈ ਸਕਦੇ ਆ।
ਹਾਂਜੀ।
ਸੋ ਕਹਿਣ ਦਾ ਮਤਲਬ ਤੁਹਾਨੂੰ ਦੋ ਜਗ੍ਹਾ ਜਾਣ ਦੀ ਲੋੜ ਨਹੀਂ, ਵਨ ਫੋਨ ਕਾਲ ਤੇ ਹੀ ਤੁਹਾਡਾ ਸਾਰਾ ਕੰਮ ਡਨ ਹੋ ਜਾਏਗਾ।
ਤੇ ਅੱਜ ਵਾਸਤੇ ਇਤਨਾ ਹੀ। ਕੱਲ੍ਹ ਨੂੰ ਫੇਰ ਨਵੀਆਂ ਗੱਲਾਂ, ਨਵੀਆਂ ਖਬਰਾਂ, ਕੁਝ ਵਿਊ ਬਦਲੇ ਹੋਣਗੇ ਕਿਉਂਕਿ ਕੈਨੇਡਾ ਨੂੰ ਇੱਕ ਨਵੇਂ ਪ੍ਰਧਾਨ ਮੰਤਰੀ ਸਾਹਿਬ, ਨਵੀਂ ਕੈਬਨਿਟ ਮਿਲ ਚੁੱਕੀ ਹੋਊਗੀ ਤੇ ਉਹ ਤੁਹਾਡੇ ਨਾਲ ਜ਼ਰੂਰ ਸਾਂਝੀਆਂ ਕਰਾਂਗੇ। ਤੇ ਸਾਨੂੰ ਦਿਓ ਇਜਾਜ਼ਤ ਤੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਰੱਬ ਰਾਖਾ ਜੀ।